ਪੰਜਾਬ ਦੇ ਵਿੱਚ ਕੰਮ ਕੀਤਾ ਹੋਇਆ ਵਿਰੋਧੀਆਂ ਨੂੰ ਵੀ ਨਜ਼ਰ ਆਉਣ ਲੱਗ ਪਿਆ ਔਰ ਜਿਹੜੇ ਆਪਣੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਵੀ ਨਜ਼ਰ ਆਉਣ ਲੱਗ ਪਿਆ, ਕਿਉਂਕਿ ਹਰ ਕੰਮ ਨੂੰ ਸਮਾਂ ਲੱਗਦਾ। ਕਹਾਵਤ ਹੈ ਨਾ ਵੀ Dinosaur ਦੁਬਾਰਾ ਆ ਸਕਦੇ ਪਰ ਸ਼੍ਰੋਮਣੀ ਅਕਾਲੀ ਦਲ ਨਹੀਂ ਆ ਸਕਦਾ, ਜੋ ਕੋਈ ਮਰਜ਼ੀ ਕਰ ਲੇ। ਥੋੜੇ ਦਿਨ ਪਹਿਲਾਂ ਦਿੱਲੀ ਮੀਟਿੰਗ ਕਰਨ ਗਏ ਸੀ ਸਾਰੇ ਕਾਂਗਰਸ, ਉਦੋਂ ਕੌਣ ਕੌਣ ਗਿਆ ਸੀ, ਕਿਹਦੀ ਅਗਵਾਈ ਹੇਠ ਮੀਟਿੰਗ ਕੀਤੀ? ਅੱਜ ਹੁਣ ਚੰਡੀਗੜ੍ਹ ਮੀਟਿੰਗ ਹੈ, ਕਿਹਦੀ ਅਗਵਾਈ ਹੇਠ ਮੀਟਿੰਗ ਹੋ ਰਹੀ ਤੇ ਕੌਣ ਆ ਰਿਹਾ? ਇਹਨਾਂ ਦੇ ਦਿੱਲੀਓਂ ਆ ਜਾਣ, ਇਹਨਾਂ ਦੇ ਬਾਹਰੋਂ ਆ ਜਾਣ ਤੇ ਉਹ ਇਹਨਾਂ ਦੇ ਲੀਡਰ ਹੋ ਗਏ। ਜਿਹੜੇ ਸਾਡੇ ਲੀਡਰ ਆ ਉਹ ਇਹਨਾਂ ਨੂੰ ਚੁੱਭਦੇ ਨੇ, ਚੁੱਭਦੇ ਤਾਂ ਨੇ ਕਿਉਂਕਿ ਉਹਨਾਂ ਦੀ ਸੋਚ ਇਹ ਜਿਹੜੇ ਪੁਰਾਣੇ ਰਹੇ ਨੇ ਇਹਨਾਂ ਤੋਂ ਕਿਤੇ ਐਡਵਾਂਸ ਹੈ। ਜਵਾਬ ਉਹਨਾਂ ਨੂੰ ਸੰਗਤ ਦੇ ਰਹੀ ਹੈ ਜੀ, ਹੁਣ ਸਾਨੂੰ ਤੇ ਜਵਾਬ ਦੇਣ ਦੀ ਲੋੜ ਨਹੀਂ। ਸੋ ਕਹਿਣ ਦਾ ਭਾਵ ਇਹ ਹੈ ਵੀ ਨਤੀਜੇ, ਰਿਜ਼ਲਟ ਜੋ ਕਿਹਾ ਸੀ, ਇਹ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ, ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਨਿਗਰਾਨੀ ਦੇ ਹੇਠ ਜਿਹੜਾ ਇਹ ਕੰਮ ਚੱਲ ਰਿਹਾ ਸਾਰਾ ਤੁਹਾਡੇ ਸਾਹਮਣੇ ਹੀ ਹੈ। ਸੋ ਮੈਨੂੰ ਮਾਣ ਵੀ ਹੈ, ਸਾਡੇ ਵੱਡੇ ਵੀਰ ਹਰਜੋਤ ਬੈਂਸ ਹੋਣੀ, ਸਾਰੀ ਟੀਮ ਪੰਜਾਬ ਦੀ, ਮੈਂ ਕਹਿ ਸਕਦਾ ਰਾਤ ਦਿਨ ਮਿਹਨਤ ਕਰਕੇ ਪੰਜਾਬ ਨੂੰ ਫਿਰ ਰੰਗਲਾ ਪੰਜਾਬ, ਪੰਜਾਬ ਨੂੰ ਫਿਰ ਉਸੇ ਤਰ੍ਹਾਂ ਸਿਰਜਣਾ ਚਾਹੁੰਦਾ। ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਹਰ ਕੰਮ ਨੂੰ ਸਮਾਂ ਲੱਗਦਾ, ਸਮੇਂ ਤੋਂ ਬਾਅਦ ਨਤੀਜੇ ਆਉਣੇ ਸ਼ੁਰੂ ਹੋ ਗਏ। ਅੱਜ ਮੈਂ ਕਹਿ ਸਕਦਾ ਪੰਜਾਬ ਦੇ ਵਿੱਚ ਕੰਮ ਕੀਤਾ ਹੋਇਆ ਵਿਰੋਧੀਆਂ ਨੂੰ ਵੀ ਨਜ਼ਰ ਆਉਣ ਲੱਗ ਪਿਆ ਔਰ ਜਿਹੜੇ ਆਪਣੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਵੀ ਨਜ਼ਰ ਆਉਣ ਲੱਗ ਪਿਆ, ਕਿਉਂਕਿ ਹਰ ਕੰਮ ਨੂੰ ਸਮਾਂ ਲੱਗਦਾ, ਨਤੀਜੇ ਹੁਣ ਤੁਹਾਡੇ ਸਾਹਮਣੇ ਆ ਰਹੇ ਨੇ।
ਸ਼੍ਰੋਮਣੀ ਅਕਾਲੀ ਦਲ ਦੀ ਕੱਲ ਮੀਟਿੰਗ ਹੈ ਕਹਿੰਦੇ ਨਵਾਂ ਪ੍ਰਧਾਨ ਸ਼ਾਇਦ ਅਨਾਉਂਸ ਹੋਊਗਾ, ਤੁਹਾਨੂੰ
ਜੀ। ਮੈਂ ਕਹਿੰਦਾ ਜੀ, ਇੱਕ ਉਹ ਕਹਾਵਤ ਹੈ ਨਾ ਵੀ Dinosaur ਦੁਬਾਰਾ ਆ ਸਕਦੇ ਪਰ ਸ਼੍ਰੋਮਣੀ ਅਕਾਲੀ ਦਲ ਨਹੀਂ ਆ ਸਕਦਾ, ਜੋ ਕੋਈ ਮਰਜ਼ੀ ਕਰ ਦੇ। ਇਹ ਤੇ ਅਸਲ ਦੇ ਵਿੱਚ ਜੋ ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਨਕਾਰਿਆ ਜੀ, ਪੰਜਾਬ
ਇੱਕ
ਕਾਂਗਰਸੀ
ਦੋਵੇਂ ਹੀ ਆਪਣੇ ਆਪਣੇ ਤੌਰ ਤੇ।
ਆ ਥੋੜੇ ਦਿਨ ਪਹਿਲਾਂ ਦਿੱਲੀ ਮੀਟਿੰਗ ਕਰਨ ਗਏ ਸੀ ਸਾਰੇ ਕਾਂਗਰਸੀ, ਉਦੋਂ ਕੌਣ ਕੌਣ ਗਿਆ ਸੀ, ਕਿਹਦੀ ਅਗਵਾਈ ਹੇਠ ਮੀਟਿੰਗ ਕੀਤੀ? ਅੱਜ ਹੁਣ ਚੰਡੀਗੜ੍ਹ ਮੀਟਿੰਗ ਹੈ, ਕਿਹਦੀ ਅਗਵਾਈ ਹੇਠ ਮੀਟਿੰਗ ਹੋ ਰਹੀ ਤੇ ਕੌਣ ਆ ਰਿਹਾ? ਇਹਨਾਂ ਦੇ ਦਿੱਲੀਓਂ ਆ ਜਾਣ, ਇਹਨਾਂ ਦੇ ਬਾਹਰੋਂ ਆ ਜਾਣ ਤੇ ਉਹ ਇਹਨਾਂ ਦੇ ਲੀਡਰ ਹੋ ਗਏ। ਜਿਹੜੇ ਸਾਡੇ ਲੀਡਰ ਆ ਉਹ ਇਹਨਾਂ ਨੂੰ ਚੁੱਭਦੇ ਨੇ, ਚੁੱਭਦੇ ਤਾਂ ਨੇ ਕਿਉਂਕਿ ਉਹਨਾਂ ਦੀ ਸੋਚ ਇਹ ਜਿਹੜੇ ਪੁਰਾਣੇ ਰਹੇ ਨੇ ਇਹਨਾਂ ਤੋਂ ਕਿਤੇ ਐਡਵਾਂਸ ਹੈ। ਦਿੱਲੀ ਦੇ ਵਿੱਚ ਸਾਰੀ ਦਿੱਲੀ ਨੂੰ ਪਤਾ ਹੈ। ਕੱਲ ਮੇਰੇ ਕੋਲ ਦਿੱਲੀ ਦੇ ਐਸੇ ਲੋਕ ਆਏ, ਆ ਕੇ ਉਹ ਪਛਤਾ ਰਹੇ ਨੇ ਵੀ ਕਹਿੰਦੇ ਵੀ ਅਸੀਂ ਤੇ ਪਹਿਲਾਂ ਬੱਤੀ ਕਦੀ ਵੇਖੀ ਨਹੀਂ ਜਾਂਦੀ, ਪਰ ਜਦੋਂ ਦਾ ਕੇਜਰੀਵਾਲ ਗਿਆ ਕਹਿੰਦੇ ਬੱਤੀ ਵੀ ਜਾਣੀ ਸ਼ੁਰੂ ਹੋ ਗਈ। ਅੱਜ ਲੋਕ ਫਿਰ ਕੇਜਰੀਵਾਲ ਨੂੰ ਵਾਚ ਕਰ ਰਹੇ ਆ। ਇੰਨੀ ਧੱਕੇਸ਼ਾਹੀ ਕੀਤੀ, ਇੰਨੀ ਗੁੰਡਾਗਰਦੀ ਕੀਤੀ, ਇੰਨਾ ਪੈਸਾ ਵੰਡਿਆ ਵਿਰੋਧੀਆਂ ਨੇ। ਮੈਨੂੰ ਇਹ ਦੱਸੋ ਕਿੰਨਾ ਫਰਕ ਪਿਆ? 2%, 2%। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵਾਂ, ਇਹ ਕਿੱਥੇ ਸੀ ਕਾਂਗਰਸੀ? ਉਹ ਕਹਿੰਦੇ ਨਾ ਛੱਜ ਤੇ ਬੋਲੇ ਛਾਨਣੀ ਵੀ ਬੋਲਦੇ ਆ। ਕਹਿੰਦੇ ਨਾ ਇੱਕ ਹੋਰ ਗੱਲ ਆ ਚੱਲਦੀ ਹੁੰਦੀ, ਕਹਿੰਦੇ ਵੀ ਉਹ ਕਹਿੰਦੇ ਡੁੱਲ ਗਈ ਦਾਲ ਤੇ ਬਾਅਦ ਵਿੱਚ ਕੀ ਕਹਿੰਦੇ ਅਸੀਂ ਡੋਲ ਡੋਲ ਖਾਂਦੇ। ਇਹਨਾਂ ਦਾ ਤੇ ਉਹ ਹਿਸਾਬ ਆ ਵੀ ਸਾਡੇ ਤੇ ਉਂਗਲਾਂ ਕਰਨ ਤੋਂ ਪਹਿਲਾਂ ਇਹ ਤਾਂ ਦੱਸੋ ਦਿੱਲੀ ਤੁਹਾਡੇ ਪੱਲੇ ਕੀ ਆ? ਕਿੰਨੇ ਐਮਐਲਏ ਤੁਹਾਡੇ ਆਏ ਆ? ਕੀ ਕੀਤਾ ਤੁਸੀਂ ਕਾਂਗਰਸੀਆਂ ਨੇ? ਹੈ ਕਿੱਥੇ ਉੱਥੇ, ਕਿੱਥੇ ਸਟੈਂਡ ਕਰ ਰਹੇ ਹੋ? ਹੱਦ ਹੋ ਗਈ, ਛੱਜ ਤੇ ਭੁੱਲੇ ਛਾਨਣੀ ਵੀ ਭੁੱਲੇ ਯਾਰ।